ਆਜੋ ਆਜੋ ਪਿੱਛੇ ਕਰ ਲੈ ਯਾਰ ਥੋੜਾ ਪਿੱਛੇ ਕਰ ਲੈ ਯਾਰ ਸਭ ਤੋਂ ਪਹਿਲਾਂ ਅਸੀਂ ਸਰਕੂ ਸ਼ੁਰੂ ਕਰਾਂਗੇ ਕਿਉਂਕਿ ਇਹ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰ ਰਹੇ ਆ ਤੁਹਾਨੂੰ ਖਾਣੀ ਆ ਮੱਛਰ ਤੁਹਾਨੂੰ ਖਾਂਦੇ ਆ ਕੁੱਤੇ ਨਹੀਂ ਆ ਜਿਹੜੀ ਹੈ ਪਹਿਲੇ ਤਾਰਾਂ ਦੀ ਨਹੀਂ ਠੀਕ ਅਸੀਂ ਮੇਰਾ ਘਰ ਦੇਖੋਗੇ ਨਾ ਖਿੜਕੀ ਦੇ ਨਾਲ ਮੇਰੀ ਚਾਰਪਾਈ ਹੈ ਰਾਤ ਨੂੰ 6 ਵਜੇ ਕੁੱਤੇ ਆਉਂਦੇ ਆ ਚੀਕਾਂ ਨਾਲ ਬੋਲੇ ਨਾਰਕੀ ਇਹ ਮੈਂ ਤੁਸੀਂ ਆਓ ਲੈ ਕੇ ਪਾ ਮਮਰ ਸਰ ਨੂੰ ਬੈਟਰੀ ਸਿਟੀ ਵਾਲੀ ਹਲੋ ਤੇ ਮੁੰਡਾ ਭਾਗੋ ਕਿੱਥੇ ਪ੍ਰੈਜੈਂਟੇਸ਼ਨ ਬਣਾ ਲੈਂਦੇ ਨੇ ਤੁਸੀਂ ਪ੍ਰੈਜੈਂਟੇਸ਼ਨ ਬਣਾ ਕੇ ਸਿੰਦੀ ਕਰਾ ਸਾਰੇ ਦੇਖ ਰਹੇ ਹਾਂ ਅਬ ਸ਼ੁਰੂ ਕਰਦੇ ਹਾਂ ਤੇ ਅਮਰਸਰ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਉਹਦਾ ਸੀ ਨਕਸ਼ਾ ਉਲੀਕਿਆ ਹੋਇਆ ਮੈਂ ਮੈਡਮ ਲక్ష్ਮੀ ਕਾਂਤਾ ਚਾਵਲਾ ਜੀ ਜੋ ਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨਾ ਮੋਰੀ ਹੁੰਦੇ ਨੇ ਸੋ ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ ਆਪਾਂ ਬੈਠ ਕੇ ਕਰੇ ਆਓ ਚੰਡੀਗੜ੍ਹ ਚ ਬੋਟਾਂ ਤੋਂ ਬਾਅਦ ਬੈਠ ਕੇ ਆਪਣੀ ਨਕਸ਼ਾ ਉਲੀਕੀਏ ਇਹ ਤਾਰਾਂ ਦੇ ਜਾਲ ਇਹ ਸੀਵਰੇਜ ਦੀਆਂ ਪ੍ਰੋਬਲਮਾਂ ਇੱਥੇ ਸਫਾਈ ਦਾ ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘਟੋ ਘਟਾ ਸੀ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ ਐਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਾਣਾ ਮੰਦਰ ਦੁਰਗਾਣਾ ਮੰਦਰ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਤੋਂ ਬਾਗਾ ਬਾਡਰ ਬਾਗਾ ਬਾਡਰ ਤੋਂ ਰਾਮ ਤੀਰਥ ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲੇ ਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਵੀ ਕਰੋ ਦੋ ਦੋ ਚਾਰ ਚਾਰ ਜਾਣੇ ਰਲ ਕੇ ਤੁਸੀਂ ਬੱਸਾਂ ਲਓ ਸਰਕਾਰ ਤੁਹਾਨੂੰ ਬੱਸਾਂ ਦੇਊਗੀ ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ ਸੋ 30 30 ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ ਤੇ ਅਮਰਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਇੱਕ ਉਲਿਖਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦਾਂਗੇ ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ ਹੋ ਉਹ ਕਰ ਲੈ ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਹੈ ਕਿ ਮੈਂ ਵਿਆਹ ਕਰਨ ਸਾਰ ਮੈਂ ਮੱਥਾ ਟੇਕ ਕੇ ਆਮਾ ਪਵਿੱਤਰ ਨਗਰੀ ਚ ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋੜੀ ਮਨਾਉਣੀ ਹੈ ਕਿਸੇ ਨੇ ਨਵਾਂ ਸਾਲ ਮਨਾਉਣਾ ਹੈ ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ ਸੈਲੀਬ੍ਰੇਸ਼ਨ ਕਰਨੀ ਹੈ ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਇੱਕ ਬਣਾਵਾਂਗੇ ਉੱਥੇ ਲਿਖ ਕੇ ਜਾਇਆਗਾ ਵੀ ਆਰਟੀਸਟ ਲੈਂਡ ਕਾਫੀ ਸਮੇਂ ਤੋਂ ਬੰਦ ਪਈ ਹੈ ਤੇ ਉਹਦਾ ਉਹ ਵੀ ਸਾਰਾ ਲਿਖਾਂਗੇ ਹੁਣ ਸਾਰਾ ਅੰਮ੍ਰਿਤਸਰ ਦਾ ਜਿਹੜਾ ਪੂਰਾ ਨਕਸ਼ਾ ਤੁਹਾਨੂੰ ਅਗਲੇ 3-4 ਮਹੀਨਿਆਂ ਚ ਬਦਲਿਆ ਜਾ ਰ